ਆਵੈ ਸੋ ਦਿਨ ਜਾਈ। ਸਾਧ ਸੰਗਤ ਜੀ, ਜੋ ਅੱਜ ਗੁਰੂ ਜੀ ਉਪਦੇਸ਼ ਦੇਣਾ ਚਾਹ ਰਹੇ ਨੇ, ਮੇਰੇ ਨਾਲ ਐਂਡ ਤੱਕ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਜੋ ਗੁਰੂ ਜੀ ਉਪਦੇਸ਼ ਦੇਣਾ ਚਾਹ ਰਹੇ ਨੇ, ਚਲੋ ਸ਼ੁਰੂ ਕਰਦੇ ਹਾਂ। ਦੁੱਖ ਛੱਡ ਗੁਰੂ ਦੇ ਹੁਕਮ ਨਾਲ ਜੀ। ਸਾਧ ਸੰਗਤ ਜੀ, ਇੱਕ ਮੈਂ ਕਥਾ ਸੁਣਾਵਾਂਗਾ, ਉਹਦੇ ਨਾਲ ਤੁਸੀਂ ਜਲਦੀ ਗ੍ਰੈਬ ਕਰ ਜਾਓਗੇ। ਅੱਜ ਦੇ ਹੁਕਮਨਾਮੇ ਦੀ ਲਿਆਨਾ, ਜੋ ਦਿਨ ਆਵੈ ਸੋ ਦਿਨ ਜਾਈ ਦਾ ਭਾਵ ਹੈ ਸਾਡੀ ਰੂਹ ਨੂੰ ਇੱਕ ਗਹਿਰਾ ਸਬਕ ਦਿੰਦਾ ਹੈ। ਇਹ ਸਿਖਾਉਂਦਾ ਹੈ ਕਿ ਦੁੱਖ ਆਉਂਦਾ ਹੈ, ਪਰ ਉਹ ਸਦਾ ਨਹੀਂ ਰਹਿੰਦਾ। ਗੁਰੂ ਦੇ ਹੁਕਮ ਨਾਲ ਚੱਲ ਕੇ ਅਸੀਂ ਆਪਣੇ ਮਨ ਨੂੰ ਆਨੰਦ ਨਾਲ ਭਰ ਸਕਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦਾ ਇੱਕ ਰਾਜਾ ਸੀਗਾ, ਉਹਦਾ ਨਾਮ ਸੀਗਾ ਹਰਜਿੰਦਰ। ਇਹ ਇੱਕ ਆਮ ਆਦਮੀ ਸੀ। ਉਸ ਦੀ ਜ਼ਿੰਦਗੀ ਸਾਦੀ ਸੀ, ਪਰ ਉਸ ਦੇ ਮਨ ਵਿੱਚ ਹਮੇਸ਼ਾ ਚਿੰਤਾ ਤੇ ਦੁੱਖ ਛਾਇਆ ਰਹਿੰਦਾ ਸੀ। ਨੌਜਵਾਨੀ ਵਿੱਚ ਉਸਨੇ ਕਈ ਮੁਸ਼ਕਲਾਂ ਦੇਖੀਆਂ ਸੀਗੀਆਂ। ਕਾਰੋਬਾਰ ਰੁਕ ਗਿਆ ਸੀ, ਕੁਝ ਰਿਸ਼ਤੇ ਟੁੱਟ ਵੀ ਗਏ ਸੀ ਤੇ ਅੰਦਰੋਂ ਹਾਰ ਮਹਿਸੂਸ ਕਰਦਾ ਸੀ। ਹਰਜਿੰਦਰ ਕਹਿੰਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਕੋਈ ਰੰਗ ਜਿਹਾ ਨਹੀਂ ਬਚਿਆ। ਇੱਕ ਦਿਨ ਉਹ ਗੁਰਦੁਆਰੇ ਗਿਆ ਤੇ ਉੱਥੇ ਜਿਹੜਾ ਸੀਗੇ ਆਪਣੇ ਕਥਾਵਾਚਕ ਨੇ Anand Sahib ਦੇ ਸ਼ਬਦ ਸੁਣਾਏ ਤੇ ਇੱਕ ਵਾਕ ਉਸਦੇ ਦਿਲ ਨੂੰ ਛੂਹ ਗਿਆ, ਜੋ ਦਿਨ ਆਵੈ ਸੋ ਦਿਨ ਜਾਈ। ਇਹ ਇੱਕ ਸਿੱਧਾ ਸੁਨੇਹਾ ਸੀ, ਦੁੱਖ ਆਉਂਦਾ ਪਰ ਗੁਰੂ ਸਾਹਿਬ ਦੇ ਹੁਕਮ ਨਾਲ ਰਹਿਣਾ ਸਿੱਖ ਤੇ ਉਹ ਦੁੱਖ ਵੀ ਹੌਲੀ ਹੌਲੀ ਘਟਦਾ ਤੇ ਬਿਲਕੁਲ ਇੱਕ ਦਿਨ ਖਤਮ ਹੋ ਜਾਂਦਾ ਹੈ। ਜਿਹੜਾ ਉਹ ਸੀਗਾ ਆਪਣਾ ਹਰਜਿੰਦਰ ਸੀਗਾ, ਉਹ ਸੋਚਣ ਲੱਗਿਆ ਕਿ ਮੇਰਾ ਜਿਹੜਾ ਦੁੱਖ ਨੂੰ ਮਨਾਉਂਦਾ ਰਹਿਣਾ, ਜੇ ਗੁਰੂ ਦੇ ਹੁਕਮ ਤੇ ਚੱਲਾਂ। ਉਸਨੇ ਦੂਜਾ ਰਸਤਾ ਚੁਣ ਲਿਆ। ਉਹ ਹੌਲੀ ਹੌਲੀ ਨਾਮ ਸਿਮਰਨ ਵਿੱਚ ਲੱਗ ਪਿਆ। ਸਵੇਰੇ ਪੰਜ ਮਿੰਟ ਲਈ ਗੁਰੂ ਦਾ ਨਾਮ ਜਪਦਾ, ਉਸਦੇ ਦਿਲ ਨੂੰ ਸ਼ਾਂਤੀ ਦੇਣ ਲੱਗਾ। ਪਹਿਲਾਂ ਉਹ ਸੁਪਨੇ ਵਿੱਚ ਵੀ ਕੋਈ ਫਰਕ ਨਾ ਮਹਿਸੂਸ ਕਰਦਾ, ਪਰ ਜਿਵੇਂ ਜਿਵੇਂ ਹਫ਼ਤੇ ਬੀਤੇ ਉਸਦਾ ਮਨ ਹੌਲੀ ਹੌਲੀ ਆਰਾਮ ਮਹਿਸੂਸ ਕਰਨ ਲੱਗਾ। ਇੱਕ ਮਹੀਨੇ ਬਾਅਦ ਉਸਨੇ ਆਪਣੇ ਪੁਰਾਣੇ ਦੋਸਤ ਨੂੰ ਮਿਲਿਆ। ਦੋਸਤ ਹੈਰਾਨ ਹੋਇਆ, ਤੂੰ ਚੰਗਾ ਲੱਗ ਰਿਹਾ, ਕੀ ਤੈਨੂੰ ਕੀ ਨਵਾਂ ਰਾਜ਼ ਮਿਲਿਆ? ਜਿਹੜਾ ਹਰਜਿੰਦਰ ਸੀਗਾ, ਉਹਨੇ ਮੁਸਕਰਾ ਕੇ ਕਿਹਾ, ਮੈਨੂੰ ਸਿਰਫ ਇਹ ਸਿੱਖਿਆ ਕਿ ਦੁੱਖ ਆਉਂਦਾ ਹੈ, ਪਰ ਗੁਰੂ ਦੇ ਹੁਕਮ ਨਾਲ ਚੱਲ ਕੇ ਮੈਂ ਉਸ ਨੂੰ ਸਹੀ ਢੰਗ ਨਾਲ ਜੀ ਸਕਦਾ ਹਾਂ ਅਤੇ ਉਹ ਦੁੱਖ ਫਿਰ ਹੌਲੀ ਹੌਲੀ ਖਤਮ ਹੀ ਹੋ ਜਾਂਦਾ ਹੈ। ਅੱਜ ਦੀ ਡੇਟ ਦੇ ਵਿੱਚ ਮੇਰਾ ਸਾਰਾ ਜਿਹੜਾ ਦੁੱਖ ਹੈ, ਉਹ ਜਿਹੜਾ ਮੇਰਾ ਸਾਰਾ ਸਰੀਰ ਦਾ ਹੋ ਗਿਆ ਜਾਂ ਕੋਈ ਵੀ ਦੁੱਖ ਸੀਗਾ, ਉਹ ਮੇਰਾ ਸਾਰਾ ਦੂਰ ਹੋ ਗਿਆ। ਅਸੀਂ ਅਕਸਰ ਸੋਚਦੇ ਹਾਂ ਕਿ ਦੁੱਖ ਨਹੀਂ ਹੋਣਾ ਚਾਹੀਦਾ, ਪਰ ਗੁਰੂ ਸਿਖਾਉਂਦੇ ਹਨ ਕਿ ਦੁੱਖ ਆਉਂਦਾ ਤੇ ਜਾਂਦਾ ਜੀਵਨ ਦਾ ਇੱਕ ਹਿੱਸਾ ਹੈ। ਸੱਚਮੁੱਚੀ ਤਾਕਤ ਇਹ ਹੈ ਕਿ ਅਸੀਂ ਗੁਰੂ ਦੇ ਹੁਕਮ ਤੇ ਰਹੀਏ। ਹੁਕਮ ਮਨਾਉਣਾ ਮਤਲਬ ਹਰ ਪਲ ਗੁਰੂ ਦੀ ਇੱਛਾ ਅਨੁਸਾਰ ਜੀਵਣਾ। ਹਰਜਿੰਦਰ ਨੇ ਆਪਣੀ ਦਿਨਚਰਿਆ ਵਿੱਚ ਤਿੰਨ ਅਹੰਕਾਰ ਮੁਕਤ ਕਦਮ ਲਏ। ਹਰ ਸਵੇਰੇ ਉਹਨੇ ਪੰਜ ਮਿੰਟ ਨਾਮ ਸਿਮਰਨ ਕਰਨਾ, ਦਿਨ ਦੇ ਕੰਮਾਂ ਵਿੱਚ ਇੱਕ ਛੋਟੀ ਜਿਹੀ ਹੁਕਮ ਨਾਲ ਜੋ ਦਿਲ ਨੂੰ ਯਾਦ ਦਿਵਾਵੇ ਕਿ ਅਸੀਂ ਗੁਰੂ ਦੇ ਰਾਹ 'ਤੇ ਹਾਂ। ਹਫ਼ਤੇ ਵਿੱਚ ਇੱਕ ਛੋਟਾ ਖੁਦ ਮੁਲਾਂਕਣ, ਜਿੱਥੇ ਉਹ ਵੇਖਦਾ ਕਿਹੜਾ ਕੰਮ ਸਹੀ ਕੀਤਾ, ਕਿਹੜਾ ਛੱਡਣਾ ਪਿਆ। ਹੌਲੀ ਹੌਲੀ ਹਰਜਿੰਦਰ ਨੇ ਮਹਿਸੂਸ ਕੀਤਾ ਕਿ ਦੁੱਖ ਦਿਨਾਂ ਵਾਂਗ ਆਉਂਦਾ ਤੇ ਚਲਾ ਜਾਂਦਾ ਹੈ। ਉਸਨੇ ਸਮਝਿਆ ਕਿ ਜੇ ਅਸੀਂ ਹੁਕਮ ਨਾਲ ਚੱਲਦੇ ਹਾਂ ਤਾਂ ਹਰ ਦੁੱਖ ਜਿਹੜਾ ਹੈਗਾ ਉਹ ਇੱਕ ਸਿੱਖਿਆ ਬਣ ਜਾਂਦਾ ਹੈ। ਉਸ ਦੀ ਜ਼ਿੰਦਗੀ ਰੋਸ਼ਨ ਹੋ ਗਈ। ਹਰ ਦਿਨ ਉਹ ਗੁਰੂ ਦੇ ਨਾਮ ਨਾਲ ਸ਼ੁਰੂ ਕਰਦਾ ਅਤੇ ਆਨੰਦ ਨਾਲ ਖਤਮ ਕਰਦਾ। ਇਹ ਕਥਾ ਸਾਨੂੰ ਸਿਖਾਉਂਦੀ ਹੈ, ਸਾਧ ਸੰਗਤ ਜੀ, ਦੁੱਖ ਹਮੇਸ਼ਾ ਨਹੀਂ ਰਹਿੰਦਾ, ਗੁਰੂ ਦੇ ਹੁਕਮ ਨਾਲ ਜਿਉਣਾ ਚਾਹੀਦਾ ਹੈ। ਮਨ, ਦਿਲ ਤੇ ਰੂਹ ਲਈ ਆਨੰਦ ਦਾ ਰਾਹ ਖੁੱਲ੍ਹ ਜਾਂਦਾ ਹੈ। ਸਿਮਰਨ ਅਤੇ ਸੇਵਾ ਦੁੱਖ ਨੂੰ ਹੌਲੀ ਹੌਲੀ ਘਟਾਉਂਦੇ ਹਨ। ਅੱਜ ਤੁਸੀਂ ਦੁੱਖ ਮਹਿਸੂਸ ਕਰਦੇ ਰਹੇ ਹੋ ਤਾਂ ਯਾਦ ਰੱਖੋ, ਜੋ ਦਿਨ ਆਵੈ ਸੋ ਦਿਨ ਜਾਈ। ਗੁਰੂ ਦੇ ਹੁਕਮ ਨਾਲ ਜੀਓ, ਛੋਟੇ ਛੋਟੇ ਕਦਮ ਲਵੋ ਅਤੇ ਵੇਖੋ ਕਿ ਦਿਨ ਕਿਵੇਂ ਪ੍ਰਕਾਸ਼ਮਾਨ ਬਣ ਜਾਂਦਾ ਹੈ। ਹਰਜਿੰਦਰ ਦੀ ਜ਼ਿੰਦਗੀ ਹੁਣ ਸਿੱਖਿਆ ਦਾ ਇੱਕ ਮਿਸਾਲ ਬਣ ਚੁੱਕੀ ਸੀ। ਦੁੱਖ ਆਉਂਦਾ, ਪਰ ਹੁਕਮ ਨਾਲ ਚੱਲਣ ਨਾਲ, ਗੁਰੂ ਜੀ ਨਾਲ, ਉਹ ਸਿਰਫ ਇੱਕ ਸਿੱਖਿਆ ਨਹੀਂ, ਅਸੀਂ ਵੇਖਦੇ ਹਾਂ ਕਿ ਆਪਣੀ ਜ਼ਿੰਦਗੀ ਵਿੱਚ ਇਸ ਨੂੰ ਅਮਲ ਕਿੱਦਾਂ ਕਰ ਸਕਦੇ ਹਾਂ। ਸੋ ਹਰੇਕ ਦੀ ਜ਼ਿੰਦਗੀ ਵਿੱਚ ਜੇ ਕੋਈ ਦੁੱਖ ਆਉਂਦਾ ਤਾਂ ਉਸ ਨੂੰ ਵਾਹਿਗੁਰੂ ਦਾ ਸਿਮਰਨ ਕਰੋ ਤੇ ਉਹ ਜਿਹੜਾ ਦੁੱਖ ਆਇਆ ਉਹ ਵੀ ਇੱਕ ਦਿਨ ਚਲਾ ਜਾਵੇਗਾ। ਸਾਧ ਸੰਗਤ ਜੀ, ਇਹ ਅੱਜ ਦਾ ਹੁਕਮਨਾਮਾ ਸੀਗਾ। ਹੋਪ ਤੁਸੀਂ ਸਾਰੇ ਅੱਜ ਦਾ ਹੁਕਮਨਾਮਾ ਫੋਲੋ ਕਰ ਲਿਓ ਹੋਵੋਗੇ ਇਸ ਕਥਾ ਦੇ ਨਾਲ। ਹੋਰ ਇੱਕ ਵੀਡੀਓ ਨੂੰ ਲਾਈਕ ਕਰ ਦਿਓ, ਤੁਹਾਡੇ ਇੱਕ ਲਾਈਕ ਨਾਲ ਮੈਨੂੰ ਕਾਫੀ ਹੱਲਾਸ਼ੇਰੀ ਮਿਲਦੀ ਹੈ। ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪਲੱਸ ਬੈਲ ਆਈਕਨ ਦਬਾ ਦਿਓ ਸਾਧ ਸੰਗਤ ਜੀ, ਜਦੋਂ ਮੈਂ ਵੀਡੀਓ ਪਾਵਾਂ, ਕਥਾ ਪਾਵਾਂ ਤੁਹਾਡੇ ਰਿਲੇਟਡ, ਤੇ ਤੁਹਾਨੂੰ ਮੈਸੇਜ ਉਹਦਾ ਨੋਟੀਫਿਕੇਸ਼ਨ ਮਿਲ ਜਾਵੇ। ਸਾਧ ਸੰਗਤ ਜੀ, ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਿਓ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ।